ਅੱਜ ਤੁਹਾਨੂੰ ਐਸੇ ਭੈਣ ਭਰਾ ਦਾ ਪਿਆਰ ਦਿਖਾਣੇ ਆ ਇੱਕ ਭੈਣ ਜਿਹੜੀ ਸਕੂਲੋਂ ਆਣ ਕੇ ਆਪਣੇ ਭਰਾ ਨੂੰ ਸਾਂਭਦੀ ਹੈ ਕਿਤੇ ਸਕੂਲੋਂ ਆਣ ਕੇ ਫਿਰ ਤੁਸੀਂ ਭਰਾ ਨੂੰ ਸਾਂਭਦੇ ਵੀ ਹੋ ਤੁਹਾਡੇ ਨਾਲ ਗੱਲਾਂ ਵੀ ਕਰਦਾ ਹੋਰ ਕਿਹਨਾਂ ਗੱਲਾਂ ਨਹੀਂ ਕਰਦਾ ਕੰਪਿਊਟਰ ਵਗੈਰਾ ਜਾਨੀਆ ਅਭੀ ਇਹਨੂੰ ਖਵਾ ਕੇ ਫਿਰ ਜਿੰਨੀ ਦੇਰ ਮੈਂ 2 ਘੰਟੇ ਜਾਨੀਆ ਇਹਨੇ ਖਾਣਾ ਨਹੀਂ ਕੁਝ ਪੀਣਾ ਨਹੀਂ ਫਿਰ ਆ ਕੇ ਇਹਨੂੰ ਮੈਂ ਖਵਾਣਾ ਫਿਰ ਮੈ ਟਿਊਸ਼ਨ ਜਾਣਾ ਹੁੰਦਾ ਫਿਰ ਉਦੋਂ ਵੀ ਇਹਨੂੰ ਖਵਾ ਪਲਾ ਕੇ ਹੁਣ ਮੈਂ ਘਰ ਹੁਣ ਨੇ ਮੇਰੇ ਨਾਲ ਜੋ ਖਾਣਾ ਮਮਮੀ ਨਾਲ ਖਾਣਾ ਹੀ ਨਹੀਂ ਅੱਜ ਪਰਸੋਂ ਦੇ ਕੇ ਗਏ ਕੋਈ ਫੋਟੋ ਅਨੇਕੀ ਪਹਿਲੇ ਵਾਲੇ ਇੰਟਰਵਿਊ ਚ ਆਪਣੇ ਬੋਲਿਆ ਸੀ ਨਾ ਕਿ ਮੈਂ ਜੋਨ ਚੀਨਾ ਨੂੰ ਮਿਲਣਾ ਰਹਿੰਦਰ ਹੁੰਦੇ ਆਈ ਦੀ ਦੀ ਤਾ ਕਿਸੇ ਨੇ ਬਣਵਾ ਕੇ ਇਹਨੂੰ ਆ ਫੋਟੋ ਦਿੱਤੀ ਜੋਨ ਚੀਨਾ ਨੂੰ ਉਦੋਂ ਦਾ ਜਦੋਂ ਦੀ ਫੋਟੋ ਆਪਾਂ ਉੱਪਰ ਲਾਈ ਉਹ ਤੇ ਸਾਈਡ ਤੇ ਕੰਨ ਤੇ ਜੋਨ ਜੀ ਨੇ ਵੀ ਰੋਟੀ ਖਵਾ ਦੋ ਜੋਨ ਜੀ ਨੇ ਵੀ ਪਾੜੀ ਪਲਾ ਦੋ ਜੇ ਮੈਂ ਆਪਾਂ ਕੋਈ ਚੀਜ਼ ਖਾਣੀ ਜੋਨ ਚੀਨਾ ਰਹਿ ਗਿਆ ਮੇਰਾ ਜੋਨ ਚੀਨਾ ਨੂੰ ਦੋ ਪਾ ਦੋ ਇਹ ਸੁਣਿਆ ਦੇਖਿਆ ਤੇ ਭੈਣ ਭਰਾਵਾਂ ਦਾ ਪਿਆਰ ਔਰ ਭਰਾ ਜਿਹੜਾ ਇੱਕ ਰੋਹਿਤ ਸ਼ਰਮਾ ਔਰ ਇੱਕ ਜੋਨ ਸੀਨਾ ਰੈਸਲਿੰਗ ਪਲੇਅਰ ਆ ਉਹਨਾਂ ਨੂੰ ਮਿਲਣਾ ਜਾਂਦਾ ਔਰ ਗੱਲਾਂ ਜਿਹੜੀਆਂ ਭੈਣ ਦੇ ਨਾਲ ਹੀ ਗੱਲਾਂ ਕਰਦਾ ਵਾ ਅੱਜ ਤੁਹਾਨੂੰ ਐਸੇ ਭੈਣ ਭਰਾ ਦਾ ਪਿਆਰ ਦਿਖਾਉਨੇ ਆ ਇੱਕ ਭੈਣ ਜਿਹੜੀ ਸਕੂਲੋਂ ਆਣ ਕੇ ਆਪਣੇ ਭਰਾ ਨੂੰ ਸਾਂਭਦੀ ਆ ਤੁਸੀਂ ਦੇਖ ਸਕਦੇ ਜੀ ਭੈਣ ਭਰਾ ਇੱਕ ਭਰਾ ਨੂੰ ਭੈਣ ਸਕੂਲੋਂ ਆਣ ਕੇ ਸਾਂਭਦੀ ਆ ਗੱਲਾਂ ਕਰਦੀ ਆ ਖੇਡਦੀ ਆ ਉਹਦੇ ਨਾਲ ਔਰ ਭਰਾ ਤੁਸੀਂ ਸੋਚੋਗੇ ਭਰਾ ਕਿਹਦਾ ਫੈਨ ਹੈ ਜੌਨ ਸੀਨਾ ਜਿਹੜਾ ਰੈਸਲਿੰਗ ਰੈਸਲਿੰਗ ਪਲੇਅਰ ਆ ਉਹ ਜੌਨ ਸੀਨਾ ਦਾ ਫੈਨ ਹੈ ਇੱਕ ਰੋਹੀ ਸ਼ਰਮਾ ਕ੍ਰਿਕਟ ਦਾ ਪਲੇਅਰ ਉਹਨਾਂ ਦਾ ਫੈਨ ਹੈ ਆਪਾਂ ਗੱਲ ਵੀ ਕਰਦੇ ਆ ਇਹਨਾਂ ਦੇ ਭੈਣ ਭਰਾਵਾਂ ਨਾਲ ਪੰਜ ਕੀ ਨਾਮ ਤੁਹਾਡਾ ਨਿਹਾਰਿਕਾ ਭੈਣ ਦੀ ਕਦੋਂ ਦਾ ਵਾ ਤੁਹਾਡਾ ਬ੍ਰਦਰ ਇਦਾਂ ਜਨਮ ਤੋਂ ਹੀ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਸੀ ਸਵਾ ਮਹੀਨੇ ਤੋਂ ਬਾਅਦ ਫਿਰ ਪਤਾ ਲੱਗਾ ਹੈ ਸਾਨੂੰ ਕਿ ਇਦਾਂ ਪ੍ਰੋਬਲਮ ਹੈ ਕਿਉਂਕਿ ਸਵਾ ਮਹੀਨੇ ਚੰਦੀ ਨਾ ਪਤਾ ਲੱਗਾ ਬਾਅਦ ਚ ਪਤਾ ਲੱਗਾ ਬੋਲਿਆ ਵੀ ਨਹੀਂ ਇਹ 5 ਸਾਲ ਇਹ ਪੰਡੋਰੀ ਤੋਂ ਬੋਲਿਆ ਪੰਡੋਰੀ ਆਪਾਂ ਉੱਥੇ ਕੋਈ ਜਗ੍ਹਾ ਗਿਆ ਉਹ ਕੁੱਤੇ ਵਾਲੀ ਸ਼ਾਇਦ ਉੱਥੇ ਨੂੰ ਫੋਲ ਮਿਲਿਆ ਹੈ ਤੇ ਕੇਲਾ ਮਿਲਿਆ ਹੈ ਤੇ ਆਪਾਂ ਉੱਥੇ ਕਹੀ ਨੇ ਬੋਲਣ ਨਹੀਂ ਕਹਿੰਦੇ ਤੈਨੂੰ ਫੁੱਲ ਵੀ ਦੋ ਤੇ ਕੇਲਾ ਵੀ ਦੋ ਉੱਥੇ ਇਹਨੂੰ ਖਵਾ ਕੇ ਉੱਥੇ ਹੀ ਨਾਲ ਹੀ ਅਗਲੀ ਜਗ੍ਹਾ ਤੇ ਮੱਥਾ ਟੇਕਣ ਗਈ ਨਾਲ ਹੀ ਬੋਲ ਬੋਲ ਪਿਆ ਹੀ 5 ਸਾਲ ਬਾਅਦ ਉਹ ਕਿਤੇ ਸਕੂਲੋਂ ਆਣ ਕੇ ਫਿਰ ਤੁਸੀਂ ਭਰਾ ਨੂੰ ਸਾਹਮਦੇ ਵੀ ਉਹ ਤੁਹਾਡਾ ਨਾ ਗੱਲਾਂ ਹੀ ਕਰਦਾ ਹੋਰ ਕਿਹਨਾਂ ਗੱਲਾਂ ਨਹੀਂ ਕਰਦਾ ਉਹ ਸਮਝ ਵੀ ਆਉਂਦੀ ਹੈ ਕਿ ਕਿਸੇ ਨੂੰ ਹੋਰ ਨੂੰ ਕੋਈ ਬੋਲੇ ਵੀ ਕੀ ਸਕੂਲੋਂ ਆਣ ਕੇ ਹੁਣ ਤੇ ਮੈਂ ਜਾਂਦੀ ਹਾਂ ਤੇ ਮੈਂ ਕੰਪਿਊਟਰ ਵਗੈਰਾ ਜਾਨੀ ਆ ਅਭੀ ਇਹਨੂੰ ਖਵਾ ਕੇ ਫਿਰ ਜਿੰਨੀ ਦੇਰ ਮੈਂ 2 ਘੰਟ ਜਾਨੀ ਹਾਂ ਇਹਨੇ ਖਾਣਾ ਨਹੀਂ ਕੁਝ ਪੀਣਾ ਨਹੀਂ ਫਿਰ ਆ ਕੇ ਇਹਨੂੰ ਮੈਂ ਖਵਾਣਾ ਫਿਰ ਮੈ ਟਿਊਸ਼ਨ ਜਾਣਾ ਹੁੰਦਾ ਫਿਰ ਉਦੋਂ ਵੀ ਇਹਨੂੰ ਖਵਾ ਪਲਾ ਕੇ ਹੁਣ ਮੈਂ ਘਰ ਆ ਹੁਣ ਇਹਨੇ ਮੇਨਾ ਹੀ ਜੋ ਖਾਣਾ ਮਮਮੀ ਨੇ ਉਹਨੇ ਖਾਣਾ ਹੀ ਨਹੀਂ ਭਾਵੇਂ ਜੋ ਮਰਜ਼ੀ ਜੋੜ ਲਾ ਲਓ ਉਹਨੂੰ ਤੇ ਪਾਣੀ ਦਾ ਵੀ ਲਾ ਲਓ ਲਾਲਚੀ ਵੀ ਦੇ ਦੋਨੇ ਨਹੀਂ ਖਾਣੀ ਜੋ ਉਹ ਆਪਣੇ ਭੈਣ ਦੀ ਯਾਦਗਾਰਾ ਦੀਦੀ ਗਈ ਆ ਚੀਜੀ ਲੈਣ ਗਈ ਆ ਚੀਜੀ ਲੈਣ ਗਈ ਸੀ ਤੈਨੂੰ ਤਾਂ ਹੀ ਕਿ ਬਾਹਰ ਮੈਂ ਗਈ ਚੀਜੀ ਲੈਣ ਤੈਨੂੰ ਤਾਂ ਹੀ ਕਿ ਫਟਫਟ ਆ ਜਾਏ ਘਬਰਾ ਜਾਂਦਾ ਵਾ ਇਦਾਂ ਇਕੱਲਾ ਮਮਮੀ ਕੋ ਨਹੀਂ ਉਹਨੂੰ ਹੁੰਦਾ ਕਿ ਮੇਰੇ ਲੱਗ ਦੀਦੀ ਹੋਵੇ ਫੇਰ ਠੀਕ ਆ ਬਸ ਉਹ ਡਰ ਜਾਂਦਾ ਹੈ ਖਿਆਲ ਪੂਦਾ ਰੱਖਿਆ ਜਾਂਦਾ ਪਰ ਆ ਹੋਰ ਬੜੇ ਰਾਮ ਨੇ ਕੋਈ ਗੱਲ ਪਤਾ ਕੀ ਕੀਤੀ ਜਿੰਦੀ ਭੈਣ ਰੋਣ ਦੀ ਉਹ ਨਹੀਂ ਨਾਰਮਲੀ ਆਪਸ ਕਰੀ ਟੀਵੀ ਲਾ ਦੇ ਟੀਵੀ ਜਿਆਦਾਤਰ ਸਾਰਾ ਦਿਨ ਟੀਵੀ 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 ਡਬਲਯੂ ਡਬਲਯੂ ਜੋਨ ਚੀਨਾਂ ਵੇਖ ਲਿਆ ਕ੍ਰਿਕਟਰ ਵੇਖ ਲਿਆ ਬਾਰ ਬਾਰ ਕ੍ਰਿਕਟਰ ਨੂੰ ਮਿਲਣਾ ਹੈ ਜੋਨ ਚੀਨ ਨੂੰ ਉਹਨੂੰ ਜੋਨ ਚੀਨ ਨੂੰ ਮਿਲਣਾ ਹੈ ਰੋਹਿਤ ਸ਼ਰਮਾ ਨੂੰ ਮਿਲਣਾ ਉਹਦਾ ਆਟੋਗ੍ਰਾਫ ਲੈਣਾ ਹੈ ਫਸਤੋ ਦੋ ਬੰਦੇ ਦਾ ਫੈਨ ਹੋ ਬਸ ਫਿਰ ਕੋਈ ਨਹੀਂ ਦੇਖਦਾ ਵਾ ਬਟ ਇਨਾ ਕ੍ਰੇਜ਼ੀ ਫੈਨ ਨਹੀਂ ਹੈਗਾ ਜਿੱਦਾਂ ਰੋਹਿਤ ਸ਼ਰਮਾ ਦੇ ਪਿੱਛੇ ਪਾਗਲ ਹੈ ਜਦਾਂ ਜੋਨ ਚੀਨ ਦੇ ਪਿੱਛੇ ਪਾਗਲ ਹੈ ਕਿੰਨੇ ਕੋ ਫੋਟੋ ਵੀ ਸਮਰਤ ਕਰਕੇ ਗਿਆ ਇਹਨੂੰ ਵੀ ਇਹਨੂੰ ਕੋਈ ਪਰਸੋਂ ਕੱਲ ਪਰਸੋਂ ਦੇ ਕੇ ਗਏ ਕੋਈ ਫੋਟੋ ਉਹਨੇ ਕਿ ਪਹਿਲੇ ਵਾਲੇ ਇੰਟਰਵਿਊ ਚ ਆਪਣੇ ਬੋਲਿਆ ਸੀ ਨਾ ਕਿ ਮੈਂ ਜੋਨ ਚੀਨਾ ਨੂੰ ਮਿਲਣਾ ਰਹਿੰਦੇ ਰਹਿੰਦੇ ਆਈ ਡੀਡ ਯੂ ਤਾਂ ਕਿਸੇ ਨੇ ਬਣਵਾ ਕੇ ਇਹਨੂੰ ਆ ਫੋਟੋ ਦਿੱਤੀ ਜੋਨ ਚੀਨਾ ਨੂੰ ਉਦੋਂ ਦਾ ਜਦੋਂ ਦੀ ਫੋਟੋ ਆਪਾਂ ਉੱਪਰ ਲਾਈ ਉਹ ਤੇ ਸਾਈਡ ਤੇ ਕੰਨ ਤੇ ਜੋਨ ਚੀਨਾ ਨੇ ਵੀ ਰੋਟੀ ਖਵਾ ਦੋ ਜੋਨ ਚੀਨਾ ਨੇ ਵੀ ਪਾਣੀ ਪਿਲਾ ਦੋ ਜੇ ਮੈਂ ਆਪਾਂ ਕੋਈ ਚੀਜ਼ ਖਾਣੀ ਜੋਨ ਚੀਨਾ ਰਹਿ ਗਿਆ ਮੇਰਾ ਜੋਨ ਚੀਨਾ ਨੂੰ ਵੀ ਪਿਲਾ ਦੋ ਕੱਲਾ ਹੀ ਲਮੇ ਪੈ ਕੇ ਜੋਨ ਚੀਨਾ ਨਾਲ ਗੱਲ ਕਰੀ ਜਾਏਗਾ ਫੋਟੋ ਵੱਲ ਵੇਖ ਕੇ ਜੋਨ ਚੀਨਾ ਤਾਂ ਠੀ ਫੋਟੋ ਫੋਟੋ ਥੋੜੀ ਬਾਹਰ ਆਣਾ ਨੇ ਉਹਨਾਂ ਗੱਲਾਂ ਮਰੀ ਜੇਗੇ ਜੋਂ ਚੀਨੇ ਕੀ ਆ ਲੈ ਜੋਂ ਜੋਂ ਚੱਲੀਏ ਲੜੀਏ ਇਸ ਦੇਖਿਆ ਤੇ ਭੈਣ ਭਰਾਵਾਂ ਦਾ ਪਿਆਰ ਪਰ ਬੇਟਾ ਹੁਣ ਤੁਸੀਂ ਸਾਬ ਦੇ ਪਿਓ ਕੱਲੋਂ ਤੁਹਾਡੀ ਸ਼ਾਦੀ ਹੋ ਜਾਂਦੀ ਆ ਤੇ ਫੇਰ ਇਹਨੂੰ ਪੁੱਛੋ ਲੈ ਨਾ ਜਾਣਾ ਹੈ ਮਨਾ ਜਾਉਂਗਾ ਲੈ ਨਾ ਜਾਉਂਗਾ ਨਾ ਜਾਉਂਗਾ ਦੀਦੀ ਨਾਲ ਹਾਂ ਨਾ ਲੰਗਾ ਅੱਛਾ ਫੇਰ ਖਿਡਾਰੀ ਜਿਹੜਾ ਤੈਨੂੰ ਵਧੀਆ ਲੱਗਦਾ ਹੈ ਰੇਜੀ ਜਨਮ ਲੋਈ ਸ਼ਰਮਾ ਲੋਈ ਸ਼ਰਮਾ ਹਾਂ ਇੰਡੀ ਤੇ ਪਲੇਅਰ ਜਿਹੜਾ ਉਹ ਇੱਕ ਇੱਕ ਰੈਸਲਿੰਗ ਤੈਨੂੰ ਪਸੰਦ ਆਉਂਦਾ ਉਹਦੇ ਜਿਹੜੇ ਰੈਸਲਿੰਗ ਚ ਕੋਣ ਪਸੰਦ ਆ ਆ ਜੋਨ ਸੀਨਾ ਹਾਂ ਆ ਹੋਰ ਹੋਰ ਰੈਂਡੀਅਰਡ ਹਾਂ ਰੈਂਡੀਅਰਡ ਤਾਂ ਜੋਨ ਸੀਨਾ ਜਿਆਦਾ ਕੇਦਾ ਪੈਨ ਹੈ ਜੋਨ ਸੀਨਾ ਦਾ ਹਾਂ ਮਿਲਣਾ ਕਿੰਨੂ ਆ ਤੂੰ ਰੋਹਿਤ ਸ਼ਰਮਾ ਨੂੰ ਦੋਨਾਂ ਨੂੰ ਦੋਨਾਂ ਨੂੰ ਮਿਲਣਾ ਜੋਨ ਸੀਨਾ ਨੂੰ ਵੀ ਰੋਹਿਤ ਸ਼ਰਮਾ ਨੂੰ ਵੀ ਇਹ ਸੁਣਿਆ ਦੇਖਿਆ ਤੁਸੀਂ ਭੈਣ ਭਰਾਵਾਂ ਦਾ ਪਿਆਰ ਔਰ ਭਰਾ ਜਿਹੜਾ ਇੱਕ ਰੋਹਿਤ ਸ਼ਰਮਾ ਔਰ ਇੱਕ ਜੋਨ ਸੀਨਾ ਰੈਸਲਿੰਗ ਪਲੇਅਰ ਆ ਉਹਨਾਂ ਨੂੰ ਮਿਲਣਾ ਜਾਂਦਾ ਔਰ ਗੱਲਾਂ ਜਿਹੜੀਆਂ ਭੈਣ ਦੇ ਨਾਲ ਹੀ ਗੱਲਾਂ ਕਰਦਾ ਵਾ ਹਾਂ ਪੈਂਦੀ ਹੋਰ ਕੀ ਗੱਲ ਕਰਦਾ ਫਿਰ ਤੁਹਾਡਾ ਹੋਰੇ ਮੈਂ ਦੀ ਕੈਲਕੂਲੇਸ਼ਨ ਕਰ ਲੈਂਦਾ ਤਾਂ ਹਿਸਾਬ ਕਰਾ ਲੈ ਦੇ ਕੋ ਆਪਣੀ ਦੁਕਾਨ ਦਾ ਪਾਣੀ ਅੱਛਾ ਜੀ ਕੋਈ ਹਿਸਾਬ ਕਰਾਣਾ ਵੇਦੂ ਆਪਾਂ ਕਈ ਵਾਰੀ ਆਪਾਂ ਕਨਫਿਊਜ਼ ਹੋ ਜਾਂਦੇ ਆਪਾਂ ਆਪਣੇ ਦੁੱਧ ਦੁੱਧ ਦਾ ਹਿਸਾਬ ਕਰਨਾ ਵੇ ਤਾਂ 플레이 ਖਾ ਪੈ ਜਾਂਦਾ ਕਿ ਇੰਨੇ ਦਿੱਤੇ ਇੰਨੇ ਨਾ ਗਏ ਹੋਏ ਵਿੱਚ ਨਹੀਂ ਫਿਰ ਇਹ ਦੱਸ ਦੇਗਾ ਸੁਣ ਕੇ ਹਾਂ ਇੰਨੇ ਹੋਏ ਤੀ ਗਲਤ ਕਰਨਦੇ ਹੋ ਕੈਲਕੂਲੇਟਰ ਨਹੀਂ ਸਾਡਾ ਗਲਤ ਹੋ ਜਾਗਾ ਇਹ ਨਹੀਂ ਗਲਤ ਹੋ ਸਕਦਾ ਇਨਾ ਹਸਾਬ ਦੇ ਵਿੱਚ ਤੇ ਏਰੀਆ ਦਾ ਬਹੁਤ ਜ਼ਿਆਦਾ ਭਾਵੇਂ ਇਹ ਨੂੰ ਨੇ ਪੁੱਛ ਲੈ ਇੰਨੇ ਕਿੰਨੇ ਹੁੰਦੇ ਆ ਜਾਂ ਇੰਨੇ ਦਿੱਤੇ ਇੰਨੇ ਉਹਨੂੰ ਦੇਤੇ ਆ ਕਿੰਨੇ ਬੱਚੇ ਸਾਡੇ ਕੋਲ ਉਹ ਦੱਸ ਸਕਦਾ ਬੜੇ ਰਾਮ ਨਾ ਵੀ ਨਾ ਸੋਚਦੇ ਫਿਰ ਕਾਰਟੂਨ ਵੀ ਦੇਖਦਾ ਕਿ ਨਹੀਂ ਸਿਰਫ ਐਹੀ ਕਾਰਟੂਨ ਵੀ ਵੇਚਦਾ ਹੈ ਕਾਰਟੂਨ ਵੀ ਵੇਚਦਾ ਹੈ ਕਾਰਟੂਨ ਤੇ ਵੇਚਦਾ ਵੇਦਾ ਕਾਰਟੂਨ ਬੜਾ ਘੱਟ ਜਿਆਦਾ ਡਬਲਯੂ ਸਾਮ ਸਮਾਰਟੀ ਕੀ ਕਰਦੇ ਸਾਂ ਜੀ ਹੂੰ ਤਿੰਨ ਦਿਨ ਸਕੂਲ ਚੱਲ ਜਾਂਦੇ ਫਿਰ ਫਿਰ ਟੀਵੀ ਟੀਵੀ ਵੇលਿਆ ਇਧਰ ਉਧਰ ਚਾਤੀਆਂ ਮਾਰ ਲੀਆਂ ਜਾਂ ਫੋਟੋ ਨਾਲ ਗੱਲਾਂ ਕਰ ਲੀਆਂ ਤੇ ਜਾਂ ਮੰਮੀ ਨੂੰ ਕਈ ਵਾਰੀ ਮੰਮੀ ਨੇ ਤਾਂ ਘਾਟ ਹੀ ਬਲਾਏਗਾ ਮੈਨੂੰ ਤਾਂ ਕਹਿ ਗਏ ਕਿ ਚਲੋ ਤੀ ਬਾਹਰ ਜਾ ਕੇ ਬਹਿ ਜੋ ਮੇਰੇ ਲੱਗ ਗਏ ਨਾ ਕੋ ਨਾ ਕਿਹਾ ਨਿਆਨ ਜੀ ਤਾਂ ਸ਼ਾਦੀ ਹੋ ਜਾਣੀ ਤਾਂ ਡੀ ਤਾਂ ਫਿਰ ਫਿਰ ਕੀ ਕਰੇਗਾ ਇੱਥੇ ਨਾ ਨਾ ਜਾਵਾਂਗਾ ਨਹੀਂ ਜਾਵਾਂਗਾ ਹਾਂ ਸੱਚੀ ਲੈ ਓਕਾ ਮੈਨੂੰ ਦੱਸ ਸ ਆਪਣੇ ਬਾਰੇ ਕੁਛ ਕਹਿੰਨਾ ਹੈ ਕਿ ਦੱਦਾ ਆਪਣੇ ਦਾਦੇ ਪਰਦਾਦੇ ਸਾਰੇ ਦੇ ਨਾਮ ਪਤਾ ਉਹਨੂੰ ਸੱਚੀ ਹਾਂ ਸੱਚੀ ਸੁਣਾਓ ਹਾਂ ਮੈਨੂੰ ਆਪਣੇ ਦਾਦੂ ਦਾ ਕੀ ਨਾਮ ਹੈ ਇਹ ਰੋ ਰੋਸ਼ਨ ਲਾਲ ਅੱਛਾ ਫਿਰ ਹੋਰ ਭੈਣ ਭਰਾ ਜਿਸ ਤਰ੍ਹਾਂ ਸਾਰੇ ਬੈਗ ਗੱਲਾਂ ਕਰਦੇ ਖੇਡ ਦੇ ਮਲ ਤੇ ਉਦਾਂ ਹੀ ਫਿਰ ਰਾਤ ਨੂੰ ਵੀ ਗੱਲਾਂ ਕਰਦੀਆਂ ਫਿਰ ਹਾਏ ਰਾਤ ਨੂੰ ਤੇ ਬੈਨੇ ਵਲੌਗ ਵੇਖਣਾ ਹੁੰਦਾ ਭਾਰਤੀ ਅਰਸ਼ ਦਾ ਅੱਛਾ ਉਹ ਨਾਲ ਲੱਗ ਦੋ ਦਿਨ ਸੋਣਾ ਵੀ ਨਹੀਂ ਲੋ ਚੰਨ ਲਾਲ ਫਿਰ ਰੈਸਲਿੰਗ ਕਿਹੜੇ ਬਾਰੇ ਰੈਸਲਿੰਗ ਸਾਰਾ ਦਿਨ ਹੁੰਨੀ ਟੀਵੀ ਬੰਦ ਕੀਤਾ ਤਾਂ ਆ ਕਰਕੇ ਇਦਾਂ ਇਹ ਤੈਨੂੰ ਟੀਵੀ ਚਾਹੀਦਾ ਹੁਣੇ ਜਾਂਦੇ ਤੁਹਾਡੇ ਟੀਵੀ ਲਵਾ ਲੈਣਾ ਟੀਵੀ ਲੱਗਦਾ ਉਹ ਵੀ ਜਾਂਦਾ ਸਕੂਲਾਂ ਮੈਂ ਗਏ ਦੂਰ ਬੜੀਆ ਦਾ ਗੌਂਸਪੁਰ ਸਕੂਲ ਆ ਫਿਰ ਉਹ ਸਾਰੇ ਦੇ ਘਰ ਆ ਕੇ ਟੈਂਡਸ ਲਾ ਲੈਂਦੇ ਬੁੱਕਸ ਇਹਨੂੰ ਮਿਲੀਆਂ ਹੋਈਆਂ ਘਰ ਹੀ ਐਗਜ਼ਾਮ ਦੇ ਟਾਈਮ ਵਿੱਚ ਵਿੱਚ ਇੱਕ ਦੋ ਵਾਰੀ ਜਾਂਦਾ ਫਿਰ ਰਹਿਣ ਦਿੰਦੇ ਆਪਾਂ ਤੁਸੀਂ ਵੀ ਪੜਾਉਂਦੇ ਹੋਗੇ ਕੁਝ ਆਪਾਂ ਹਾਂ ਘਰ ਵੀ ਪੜਦਾ ਆ ਹੁੰਦੇ ਸਗੋਂ 7ਵਾਂ ਚ ਹੋ ਗਿਆ ਘਰ ਬੈਠ ਬੈਠੇ ਨਹੀਂ 5th ਦੇ ਟਾਈਮ ਸਕੂਲ ਗਿਆ ਹੀ ਐਗਜ਼ਾਮ ਦਿੱਤੇ ਹੀ ਨੇ ਆਪਾਂ ਗੱਲ ਵੀ ਕਰਦੇ ਆ ਇਹਨਾਂ ਦੀ ਮੰਮਾ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਆ ਕਦੋਂ ਦੇ ਦਿੰਦਾ ਹੈਗੇ ਸੀ ਹਾਂਜੀ ਭੈਣ ਜੀ ਕਦੋਂ ਦੇ ਸੀ ਇਹ ਬੇਟਾ ਤੁਹਾਡਾ ਪਾ ਜਦੋਂ ਮੈਨੂੰ ਇਹਨੂੰ ਹੋਸ਼ ਆਈ ਇਹ ਤਾਂ ਪਹਿਲੇ ਤਾਂ ਮੈਂ ਸੋਚਿਆ ਇਦਾਂ ਈ ਬੀਕ ਵਗੈਰਾ ਹੋਇਆਦਾ ਪਰ ਡਾਕਟਰਾਂ ਨੂੰ ਕਾਫੀ ਦਿਖਾਇਆ ਉਹ ਕਹਿੰਦੇ ਇਹਨੇ ਹੋ ਜਾਣਾ ਠੀਕ ਟਾਈਮ ਲੱਗਣ ਤੇ ਹੋਣਾ ਇਹਨੇ ਠੀਕ ਤੇ ਬਾਕੀ ਇਹ ਜਮਾਂਦਰੀ ਕਹਿੰਦੇ ਪਏ ਇਦਾਂ ਦਾ ਹੀ ਐ ਤੇ ਭਰਾਵਾਂ ਦਾ ਵੀ ਪਿਆਰ ਕਿਤਾ ਮੁੰਡਾ ਕਿਉਂ ਜਿੰਨਾ ਮੈਨੂੰ ਲੱਗਦਾ ਆ ਤੇ ਮੇਰੇ ਨਾਲ ਤੇ ਇਹਦਾ ਪਿਆਰ ਘੱਟ ਐ ਮਾਂ ਨਾਲ ਜ਼ਿਆਦਾ ਕਹਿੰਦਾ ਵੀ ਮੈਂ ਮੈਂ ਆ ਤੂੰ ਮੇਰੀ ਮम्मा ਘੱਟ ਆ ਉਹ ਮੇਰੀ ਮम्मा ਜ਼ਿਆਦਾ ਮੈਨੂੰ ਕਹਿੰਦਾ ਮਤਲਬ ਵੀ ਮੈਨੂੰ ਤਾਂ ਨਾ ਦੀ ਮਾਂ ਹੀ ਨਿ ਬਣਾਇਦਾ ਇੱਕ ਸਾਬ ਮੇਰੀ ਪਰਵਾਹੀ ਨਹੀਂ ਕਰਦਾ ਪਾਏ ਮੈਂ 5 ਦਿਨ ਬਾਅਦ ਚੱਲ ਜਾਾਂ ਕਿਤੇ ਦੂਰ ਪਾਏ ਮੈਂ ਹਫਤਾ ਲਾਵਾਂ ਇਹਨੇ ਮੈਨੂੰ ਲੱਭਣਾ ਹੀ ਨਹੀਂ ਕਿੱਥੇ ਗਈ ਮਾਂ ਉਹ ਕਹਿੰਦਾ ਮੈਂ ਨਾਲ ਜਾਊਂਗਾ ਜਾਂ ਮੈਂ ਆਪਣੇ ਘਰ ਰੱਖੂਗਾ ਵਿਆਹ ਕੇ ਵੀ ਆਪਣੇ ਘਰ ਰੱਖੂਗਾ ਜੀਜੇ ਨੂੰ ਨਾਲ ਰੱਖਾਂਗਾ ਮੈਂ ਜਾਂ ਨਾਲ ਦੇ ਦਾਦਾ ਨਾਲ ਜਾਂ ਨਾਲ ਜਾਊਂਗਾ ਤੇ ਜਾਂ ਨਾਲ ਰੱਖੂਗਾ ਇੱਕ ਕੰਮ ਕਰਨਾ ਹੈ ਕਹਿੰਦਾ ਮੈਂ ਕਿੱਥੇ ਨਹੀਂ ਜਾਣ ਦੇਣਾ ਇਹਨੂੰ ਇਕੱਲੀ ਸ਼ਰਾਰਤ ਬਥੇਰੀਆਂ ਕਰਦਾ ਹੈ ਸ਼ਰਾਰਤਾਂ ਦੀ ਤੇ ਗਾਲੀ ਛੱਡੋ ਇੱਕ ਵਾਰੀ ਬਿਮਾਰ ਹੋ ਗਈ ਹੀ ਆਦੋ ਵੀ ਇਹ ਕਾਫੀ ਹੋ ਗਿਆ ਹੀ ਨਰਵਸ ਵੀ ਐਨੇ ਠੀਕ ਨਹੀਂ ਹੋਣਾ ਇਹ ਠੀਕ ਹੋਏਗੀ ਤੇ ਮੈਂ ਰੋਟੀ ਪਾਣੀ ਖਾਣਾ ਹੈ ਇਹਦੇ ਸੈਲ ਸੂਲ ਘਟ ਗਏ ਹੀ ਕੁੜੀ ਦੇ ਬਿਲਕੁਲ ਹੀ ਤੇ ਇਹ ਬੜੀ ਬਿਮਾਰ ਹੋ ਗਈ ਹੀ ਵੀ ਇਹ ਬੋਲਦੀ ਵੀ ਨਹੀਂ ਵੀ ਪਾਣੀ ਤੱਕ ਨਹੀਂ ਪੀਂਦੀ ਤੇ ਇਹ ਕਹਿੰਦਾ ਜਦੋਂ ਇਹ ਠੀਕ ਹੋਏਗੀ ਉਦੋਂ ਮੈਂ ਰੋਟੀ ਖਾਣੇ ਆਦੋ ਹੀ ਖਾਦੀ ਇਹ ਨਾਲ ਉਹਦੇ ਬਰਾਬਰ ਇਹ ਜਮਾਂਦਰੂ ਇਦਾਂ ਦਾ ਇਹਦਾ ਕੋਈ ਇਲਾਜ ਨਹੀਂ ਕਿਤੇ ਲਾਜੀ ਦਾ ਬੱਲੇ ਹਸਪੀਟਲ ਕਰਾਇਆ ਹੈਂਡੀਕੈਪ ਸਕੂਲਾਂ 'ਚ ਤੇ ਉਹਨਾਂ ਨੇ ਇਹ ਗਿੱਟੇ ਪਾਏ ਆ ਬਾਥਰੂਮ ਵਾਲੀਆਂ ਥਾਵਾ ਢਿਲੀਆਂ ਕੀਤੀਆਂ ਤੇ 5 ਸਾਲ ਬਾਅਦ ਇਹ ਬੋਲਿਆ ਉਹ ਤਾਂ ਤੁਹਾਡੇ ਨਾਲ ਤੁਹਾਡੇ ਨਾਲ ਕੱਟ ਭੈਣ ਨਾਲ ਜਿਆਦਾ ਰੋਟੀ ਪਾਣੀ ਸਭ ਕੁਝ ਹਾਂ ਭੈਣ ਨਾਲ ਜਿਆਦਾ ਮੇਰੇ ਨਾਲ ਨਹੀਂ ਆ ਜਾਂਦਾ ਮੇਰੇ ਨਾਲ ਤਾਂ ਨਾ ਮਾਤਰੀ ਆ ਕੋਈ ਚੀਜ਼ ਲੈਣੀ ਹੋਏ ਉਹ ਵੀ ਇਹਨੇ ਭੈਣ ਨੂੰ ਹੀ ਕਹਿਣਾ ਇਹ ਮੰਮੀ ਨੂੰ ਕਹੇ ਇਹ ਦੇਖਿਆ ਤੁਸੀਂ ਉਹਨਾਂ ਦੀ ਮੰਮਾ ਨੂੰ ਵੀ ਸੁਣਿਆ ਪਰ ਉਹਨਾਂ ਨੂੰ ਉਹ ਕਹਿੰਦੇ ਮੈਨੂੰ ਤਾਂ ਕੁਝ ਨਹੀਂ ਕਹਿੰਦਾ ਆਪਣੀ ਭੈਣ ਨੂੰ ਹੀ ਸਭ ਕੁਝ ਦੱਸਦਾ ਵਾ ਮੈਂ ਕੋਈ ਚੀਜ਼ ਲੈਣੀ ਆ ਮੈਂ ਕੋਈ ਗੱਲ ਕਰਨੀ ਆ ਮੈਂ ਟੀਵੀ ਲਾਣਾ ਸਭ ਕੁਝ ਆਪਣੀ ਭੈਣ ਨਾਲ ਹੀ ਗੱਲ ਕਰਦਾ ਔਰ ਮੈਂ ਬਟਾਲਾ ਤੋਂ ਵਿੱਕੀ ਮਲਿਕ